ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਅੰਥਤਾ ਦਾਸ ਅੱਜ ਮਿਤੀ 3 ਜਨਵਰੀ ਦੀ ਦਿੱਲੀ ਵਿਖੋਂ ਬੋਲ ਰਿਹਾ ਹਾਂ ਅੱਜ ਸਾਰੇ ਇੰਡੀਆ ਦੀਆਂ ਪੋਲਿਟিক্যাল ਪਾਰਟੀਆਂ ਜਿਹੜੀਆਂ ਪਾਰਲੀਮੈਂਟ ਦੇ ਵਿੱਚ ਨਮਾਇੰਦਗੀ ਕਰਦੀਆਂ ਹਨ ਉਹਨਾਂ ਦੀ ਮੀਟਿੰਗ ਦੇ ਵਿੱਚ ਮੈਂ ਆਇਆ ਹੋਇਆ ਹਾਂ ਹੈਗਾ ਉਸ ਮੀਟਿੰਗ ਦੇ ਵਿੱਚ ਮੈਂ ਸਾਰੇ ਵਿਰੋਧੀ ਪਾਰਟੀਆਂ ਨੂੰ ਰਾਜ ਕਰਨ ਵਾਲੀ ਪਾਰਟੀ ਨੂੰ ਤਕਰੀਹੋ ਕੀ ਦੱਸਿਆ ਕਿ ਸੈਂਟਰ ਦੀ ਸਰਕਾਰ ਬੀਜੇਪੀ ਤੇ ਆਰਐਸਐਸ ਮੋਦੀ ਦੀ ਸਰਕਾਰ ਸਿੱਖੰਡ ਉਤੇ ਬਹੁਤ ਜੁਰਮ ਇੰਟਰਨੈਸ਼ਨਲ ਪੱਧਰ ਤੇ ਕਰ ਰਹੀ ਹੈ ਜਿਸ ਨੇ ਕੈਨੇਡਾ ਦੇ ਵਿੱਚ ਆਪਣੇ ਹਰਦੀਪ ਸਿੰਘ ਨੂੰ ਕਤਲ ਕਰ ਦਿੱਤਾ ਅਸੈਸਿਨੇਟ ਕਰ ਦਿੱਤਾ ਹੈਗਾ ਫਿਰ ਜਿੱਪੂ ਦਮਨ ਸਿੰਘ ਮਲਕ ਨੂੰ ਕੈਨੇਡਾ ਦੇ ਵਿੱਚ ਕਤਲ ਕਰ ਦਿੱਤਾ ਫਿਰ ਸੁਖਦੂਜ ਸਿੰਘ ਨੂੰ ਕੈਨੇਡਾ ਦੇ ਵਿੱਚ ਕਤਲ ਕਰ ਦਿੱਤਾ ਫਿਰ ਆਪਣੇ ਠੰਡੇ ਨੂੰ ਬ੍ਰਿਟਾਨੀਆ ਦੇ ਵਿੱਚ ਕਤਲ ਕਰ ਦਿੱਤਾ ਹੈਗਾ ਪਰਮਜੀਤ ਸਿੰਘ ਪੰਜਬੜ ਤੇ ਰੋਡੇ ਨੂੰ ਪਾਕਿਸਤਾਨ ਦੇ ਵਿੱਚ ਕਤਲ ਕਰ ਦਿੱਤਾ ਤੇ ਦੀਪ ਸਿੰਘ ਸਿੱਧੂ ਨੂੰ ਹਰਿਆਣਾ ਦੇ ਵਿੱਚ ਤੇ ਬਹੁਤ ਸਵਾਲ ਨੂੰ ਪੰਜਾਬ ਦੇ ਵਿੱਚ ਤੇ ਅੱਜ ਸਾਡੇ ਉੱਤੇ ਖੋਰ ਬਣਾ ਖੜੀ ਆਈ ਹੈ ਕਿ ਜਿਹੜਾ ਸਾਡਾ ਸਮਾਜ ਸੇਵਕ ਦਾ ਨੌਜਵਾਨ ਲੀਡਰ ਕੋਟ ਦੁੰਨੇਡਾ ਹੈਗਾ ਜੀਤਾ ਨਾਮ ਸਾਰੇ ਤੁਸੀਂ ਹੁਣ ਜਾਣਦੇ ਹੋ ਭਾਣਾ ਸਿੱਧੂ ਉਹ ਸਮਾਜ ਤੇ ਕੰਮ ਕਰਦਾ ਹੈ ਜਿਹੜੇ ਟ੍ਰੈਵਲ ਏਜੰਟ ਲੁੱਟਦੇ ਐ ਉਹਨਾਂ ਤੋਂ ਪੈਸੇ ਵਾਪਸ ਦਵਾਉਂਦਾ ਹੈ ਉਹਦੇ ਉੱਤੇ ਪੰਜਾਬ ਦੀ ਸਰਕਾਰ ਨੇ ਬਹੁਤ ਭਿਆਨਕ ਜ਼ੁਲਮ ਕੀਤਾ ਸੀ ਇਹ ਸਤਾਫ ਦੇ ਵਿੱਚ ਲਗਾ ਕੇ ਅੱਜ ਕੱਲ ਦੀ ਬਾਹਰ ਦੇ ਵਿੱਚ ਦਰਸ਼ ਦੇ ਉੱਤੇ ਲਟਾਇਆ ਉਸ ਦੇ ਤਸੀਹੇ ਦਿੱਤੇ ਐ ਬੜੇ ਅਨਮਨੁੱਖੀ ਔਰ ਅਸੀਂ ਕੱਲ 29 ਤਰੀਕ ਨੂੰ ਉਹਦੇ ਪਿੰਡ ਇੱਕ ਬਹੁਤ ਵੱਡਾ ਕੱਟ ਕੀਤਾ ਸੀਗਾ ਅਸੀਂ ਆਸ ਰੱਖਦੇ ਸੀ ਕਿ ਪੰਜਾਬ ਦੀ ਸਰਕਾਰ ਸਰਪਕਵੰਤ ਸਿੰਘ ਮਾਨ ਕੀਤੇ ਨੇ ਕਿ ਇਹ ਜੇ ਸਮਾਰਟ ਸੇਵਕ ਦੇ ਉੱਤੇ ਇਹ ਜੇ ਕ੍ਰਾਫਟ ਮੁਕਦਮੇ ਪਾਉਣੇ ਇੱਕ ਜ਼ੁਲਮ ਹੈ ਤੇ ਉਸ ਨੂੰ ਰਿਹਾ ਕਰ ਦੇਣਗੇ ਪਰ ਉਹ ਵੀ ਆਖੜੇ ਹੋਏ ਐ ਬਿਲਕੁਲ ਕੌਮ ਦੀ ਆਵਾਜ਼ ਵੀ ਸੁਣ ਰਿਹਾ ਤੇ ਬਿਲਕੁਲ ਆਤੜ ਕੇ ਬੈਠੇ ਆ ਇਸ ਕਰਕੇ ਸਾਡੀ ਪਾਰਟੀ ਸਾਰਿਆਂ ਨੇ ਸਲਾਹ ਦਿੱਤੀ ਹੈ ਕਿ ਪਹਿਲੀ ਤਰੀਕ ਨੂੰ ਆਪਾਂ ਸਾਰੇ ਧੂਰੀ ਵਿਖੇ ਇਕੱਠੇ ਹੋ ਕੇ ਜਿਹੜਾ ਫਾਟਕ ਹੈ ਉਥੇ ਇੱਕ ਬਹੁਤ ਵੱਡਾ ਅਸੀਂ ਮਜਾਰਾ ਕਰਾਂਗੇ ਤੇ ਅਸੀਂ ਆਸ ਕਰਦੇ ਹਾਂ ਕਿ ਤੁਸੀਂ ਸਾਰੇ ਉਥੇ ਸਾਡਾ ਸਾਥ ਦਿਓਗੇ ਜੋ ਕਰਕੇ ਪਹਿਲਾਂ ਇਹਨਾਂ ਨੇ ਇਸ ਸਤਾਰਾਬ ਨੇ ਸੈਂਟਰ ਦੀ ਹਦਾਇਤ ਦੇ ਉੱਤੇ ਆਪਣੇ ਅਮਰਪਾਲ ਸਿੰਘ ਨੂੰ ਫੜ ਕੇ ਡਿਬਰੂਗੜ ਦੇ ਜੇਲ੍ਹ ਦੇ ਵਿੱਚ ਕਈ ਹੋਰ ਸਿੰਘਾਂ ਦੇ ਨਾਲ ਭੇਜਤਾ ਐਸტრਾ ਦਾ ਜ਼ਬਰ ਕਰਨਾ ਤੇ ਸਿੱਖਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਅਸੈਸਿਨੇਟ ਮਰਵਾ ਦੇਣਾ ਤੇ ਇੱਥੇ ਵੀ ਮਰਵਾਉਣਾ ਸ਼ੁਰੂ ਕਰ ਦਿੱਤਾ ਇਹ ਸਾਥੋ ਬਰਦਾਸ਼ਤ ਨਹੀਂ ਹੈ ਅੱਜ ਮੈਂ ਦਿੱਲੀ 'ਚ ਕੰਮ ਕਰਨ ਦੇ ਸਿਗੇ ਕੌਮ ਦੇ ਤੇ ਮੈਨੂੰ ਵਾਪਸ ਜਾਣਾ ਪੈ ਰਿਹਾ ਹੈ ਖਾਸ ਕਰਕੇ ਕਿਉਂਕਿ ਕਿ ਭਾਨਾ ਸਿੱਧੂ ਸਾਡਾ ਇੱਕ ਬਹੁਤ ਵੱਡਾ ਸਮਾਰਟ ਸੇਵਕ ਹੈ ਤੇ ਉਸ ਨੂੰ ਛਡੋਣਾ ਸਾਡਾ ਫਰਜ਼ ਹੈ ਹਰੀ ਕਟੰਡੀ ਸਾਭਤਾ ਵਾਲਿਆਂ ਨੂੰ ਮੈਂ ਅਪੀਲ ਕਰਦਾ ਹਾਂ ਕਿ ਹੁਣ ਜਿਹੜੀਆਂ ਕਸਬੇ ਤੁਸੀਂ ਅਕਾਲੀ ਦਲ ਜੁਆਇਨ ਕਰਨ ਮਿਹੇ ਚੱਕੀਆਂ ਸੀ ਕਿ ਮੈਂ ਮਰਾਂ ਤੇ ਪੰਜ ਜੁਆਇਨ ਅੱਜ ਤੁਸੀਂ ਬੀਜੇਪੀ ਦਾ ਛੱਡ ਛੱਡੋ ਤੇ ਸਾਡੇ ਨਾਲ ਚੱਲੋ ਲੋਕਾਂ ਦੀ ਆਵਾਜ਼ ਦੇ ਨਾਲ ਸੈਵਥ ਹੋਵੋ ਤੇ ਪਹਿਲੀ ਥੀਕ ਨੂੰ ਤੁਰੀ ਵਿਖੇ ਜਿੱਥੇ ਸਰਦਾਰ ਭਗਵਾਨ ਸਿੰਘ ਮਾਨ ਦਾ ਹਲਕਾ ਅਸੈਂਬਲੀ ਦੇ ਜਿੱਥੋਂ ਮਿਲ ਜਿੱਤਦੇ ਆ ਉੱਥੇ ਮੈਂ ਰਾਂ ਇੱਕ ਤਖਾ ਕਰਾ ਕੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ